ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਕਿਸਾਨ ਦੋਸਤੋ, ਮੈਂ ਇੱਕ ਤੁਹਾਨੂੰ ਛੋਟੀ ਜਿਹੀ ਰੀਲ ਦੇ ਮਾਧਿਅਮ ਰਾਹੀਂ ਇੱਕ ਗੱਲ ਦੱਸਣੀ ਚਾਹੁੰਦਾ। ਜਿਸ ਟਾਈਮ ਝੋਨਾ ਪਕਾ ਦੀ ਸਥਿਤੀ ਦੇ ਵਿੱਚ ਆਉਂਦਾ, ਉਸ ਟਾਈਮ ਆ ਮਾੜਾ ਗੌਰ ਨਾਲ ਵੇਖਿਓ। ਮੈਂ ਕੋਈ ਇਹ ਨਹੀਂ ਕਿ ਮੈਂ ਕੋਈ ਵੱਟ ਦੇ ਨਾਲ ਖੜਾ, ਮੈਂ ਕਾਫੀ ਅੰਦਰ, ਵੱਟ ਤੋਂ ਕਾਫੀ ਅੰਦਰ ਆ ਮੈਂ, ਤੇ ਬਿਮਾਰੀ ਹਮੇਸ਼ਾ ਅੰਦਰ ਵੜੇ ਪਤਾ ਲੱਗੂਗੀ, ਐਵੇਂ ਬਾਹਰ ਖੜੇ ਤਾਂ ਸਿਰਫ ਗੱਲਾਂ ਹੁੰਦੀਆਂ ਆ। ਦਿਖ ਰਿਹਾ ਸ਼ਾਇਦ ਤੁਹਾਨੂੰ ਝੋਨਾ, ਮੈਂ ਧੁੱਪ ਦੇ ਵਿਪਰੀਤ ਦਿਖਾਉਣ ਦੀ ਕੋਸ਼ਿਸ਼ ਕਰਦਾ। ਕਿੰਨਾ ਸੋਹਣਾ ਗਾਚੇ ਵਰਗਾ ਝੰਡਾ ਪੱਤਾ ਵੀ ਹਰਾ। ਪਰ ਮੈਂ ਜਦੋਂ ਵੀਰ ਜੀ ਦੇ ਖੇਤ ਆਇਆ, ਆ ਦਿਖਦੀ ਵੀ ਇੱਕ ਸਾਹਮਣੇ ਦੌਗੀ ਜੀ, ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਦੇਖੋ ਸਾਹਮਣੇ ਦੌਗੀ ਜੀ, ਦੂਰੋਂ ਐ ਲੱਗੂਗਾ ਜਿਵੇਂ ਤੇਲਾ, ਕਿਉਂਕਿ ਤੇਲੇ ਦਾ ਰੌਲਾ ਹੀ ਸੁੱਖ ਨਾਲ ਬਾਹਲਾ ਪਿਆ ਖੜਾ ਨੈੱਟ ਤੇ, ਤੇਲਾ ਆ ਗਿਆ, ਤੇਲਾ ਆ ਗਿਆ, ਆਹ ਦਵਾਈ ਨਹੀਂ ਮਿਲਦੀ ਵੀ, ਉਹ ਦਵਾਈ ਨਹੀਂ ਮਿਲਦੀ ਵੀ। ਕਿਸਾਨ ਦੋਸਤੋ, ਤੇਲੇ ਵਾਲੇ ਦਾ ਹਰੇਕ ਬੰਦੇ ਨੇ ਇਲਾਜ ਤਕਰੀਬਨ ਹੀ ਕਰ ਲਏ, ਭਾਵੇਂ ਕਿਸੇ ਨੇ ਵੀ ਜਿਹੜਾ ਮਰਜ਼ੀ ਸਾਲਟ ਕਰ ਲਿਆ, ਉਸ ਗੱਲ ਨਾਲ ਕੋਈ ਮਤਲਬ ਨਹੀਂ। ਪਰ ਜਦੋਂ ਆਹ ਹੁਣ ਮੈਂ ਆਪਦੇ ਆਹ ਵੇਖੋ, ਆਹ ਨਾਲ ਦਾ ਝੰਡਾ ਪੱਤਾ ਗਾਚੇ ਵਰਗਾ ਹਰਾ ਖੜਾ ਤੇ ਆਹ ਨਾਲ ਦਾ ਪੱਤਾ ਲਾਲ ਹੋਣਾ ਸ਼ੁਰੂ ਹੋ ਗਿਆ। ਇਹ ਅੱਜ ਇੱਕ ਬੂਟਾ ਲਾਲ ਹੋਇਆ, ਕੱਲ ਨੂੰ ਦੂਜਾ ਹੋਊਗਾ, ਕੱਲ ਨੂੰ ਫਿਰ ਤੀਜਾ ਹੋਊਗਾ, ਇਹ ਲਗਾਤਾਰ ਲੈਣ। ਪਰ ਜਦੋਂ ਤੁਸੀਂ ਵਿੱਚ ਆ ਕੇ ਆਪ ਵਿੱਚ ਵੜੋਗੇ, ਉਦੋਂ ਤੁਹਾਨੂੰ ਦਿਸੂਗਾ ਕੀ ਹੈ। ਦੇਖੋ ਧਿਆਨ ਨਾਲ, ਇਹ ਝੰਡਾ ਪੱਤਾ ਕਿਉਂ ਲਾਲ ਹੋਇਆ? ਆ ਦਿਖਦਾ ਪਿਆ ਸ਼ੀਥ, ਇਹ ਸ਼ੀਥ ਜਮਾਂ ਐ ਵੇਖੋ ਬਿਲਕੁਲ ਕਾਲੀ ਹੋਈ ਪਈ ਹੈ। ਇਹਨੂੰ ਕਹਿੰਦੇ Sheath Rot, ਇਹਨੂੰ ਕਹਿੰਦੇ ਆ Sheath Rot, ਜਿਹਦੇ ਕਰਕੇ ਉੱਪਰ ਮਤਲਬ ਕਿ ਪਾਣੀ ਦੀ ਸਪਲਾਈ ਹੀ ਬੰਦ ਹੋ ਗਈ, ਜਿਹਦੇ ਕਰਕੇ ਝੋਨਾ ਐਂ ਲੱਗਦਾ ਜਿਵੇਂ ਆ ਗਿਆ। ਆ ਦੇਖੋ, ਇੱਕ ਦੇ ਨਾਲ ਦੂਜਾ, ਦੂਜੇ ਦੇ ਨਾਲ ਤੀਜਾ, ਸਾਰੀ ਸ਼ੀਥ ਲਾਲ ਹੋਈ ਪਈ ਹੈ। ਬੜੇ ਗੌਰ ਨਾਲ ਇਹਦੀ ਟੈਕਨੀਕਲ ਨੋਟ ਕਰ ਲਓ ਦੋਸਤੋ। ਇੱਕ ਤਾਂ ਇਹਨੂੰ ਸਟ੍ਰੈਪਟੋਸਾਈਕਲਿਨ ਮਾਈਸਿਨ ਦੀ ਪਾਉਣੀ ਤੁਸੀਂ ਪਾਉਣੀ ਹੀ ਪਾਉਣੀ ਹੈ, ਨਾਲ ਕਾਰਬਨ ਡਾਈਜਮ ਦੀ ਵਰਤੋਂ ਕਰਨੀ ਹੈ, ਜਾਂ ਫਿਰ ਇੱਕ ਬਹੁਤ ਹੀ ਚੰਗਾ ਟੈਕਨੀਕਲ ਆਉਂਦਾ ਫਿਨੋਕਸਾਨਿਲ, ਜਿਹੜਾ ਅਚੀਬੂ ਚ ਪਾਇਆ ਜਾਂਦਾ। ਹੋ ਸਕਦਾ ਮੈਂ ਵੀਡੀਓ ਦੇ ਵਿੱਚ ਉਹਦੀ ਫੋਟੋ ਵੀ ਲਾ ਦਾਂ ਜੇ ਐਗਜ਼ੈਕਟ ਮੈਨੂੰ ਟੱਕਰ ਗਈ ਜਿਸ ਟਾਈਮ ਮੈਂ ਵੀਡੀਓ ਅਪਲੋਡ ਕਰਨੀ ਹੋਊਗੀ। ਨਹੀਂ ਤਾਂ ਕਾਰਬਨ ਡਾਈਜਮ, ਸੈਕਿੰਡ ਇਹਦਾ ਹੱਲ ਕੈਪਟਨ ਹੈਗਜ਼ਾ, ਤੀਸਰਾ ਇਹਦਾ ਹੱਲ ਅਚੀਬੂ। ਇਹਨਾਂ ਤਿੰਨਾਂ ਚੋਂ ਜਿਹੜਾ ਮਰਜ਼ੀ ਟੈਕਨੀਕਲ ਲਗਾ ਲਓ, ਉੱਥੇ ਹੀ ਜਿੱਥੇ ਆ ਤੁਹਾਡੀ ਬਿਮਾਰੀ ਤਕਰੀਬਨ ਉੱਥੇ ਰੁਕ ਜੂਗੀ, ਇਹ ਅਗਾਂਹ ਨਹੀਂ ਵਧੇਗੀ। Thank you so much.